ਗੋਆ ਦੀ ਆਜ਼ਾਦੀ ਦੇ ਸ਼ਹੀਦ ਮਾਸਟਰ ਕਰਨੈਲ ਸਿੰਘ ਜੀ ਈਸੜੂ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਦੇ ਸੂਬਾ ਪੱਧਰੀ ਸਮਾਗਮ ਦੇ ਸੁਰੱਖਿਆ ਪ੍ਰਬੰਧਾਂ ਨੂੰ ਮਜ਼ਬੂਤ ਬਣਾਉਣ ਲਈ ਡਿਪਟੀ ਕਮਿਸ਼ਨਰ ਖੰਨਾ ਸ਼ਿਖਾ ਭਗਤ ਅਤੇ ਉਪ ਮੰਡਲ ਮੈਜਿਸਟਰੇਟ ਖੰਨਾ ਡਾਕਟਰ ਬਲਜਿੰਦਰ ਸਿੰਘ ਢਿੱਲੋਂ ਨੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਨਾਲ ਕੀਤੀਆਂ ਮੀਟਿੰਗਾਂ। ਤੋਂ PT News Punjab ਦੇ ਨਾਲ ਗੱਲਬਾਤ ਕਰਦੇ ਪੁਲਿਸ ਜ਼ਿਲ੍ਹਾ ਖੰਨਾ ਦੇ ਡੀਐਸਪੀ ਅੰਮ੍ਰਿਤਪਾਲ ਸਿੰਘ ਭਾਟੀ, ਐਸਐਚਓ ਸਦਰ ਸੁਖਵਿੰਦਰਪਾਲ ਸਿੰਘ ਸੋਹੀ।
ਡਿਪਟੀ ਸਾਹਿਬ, ਅੱਜ ਜੋ ਈਸੜੂ ਅ, ਮਾਰਚ ਹੋ ਰਿਹਾ ਤੇ ਕਿਸ ਸੰਬੰਧ ਵਿੱਚ ਹੋ ਰਿਹਾ?
ਇਹ ਜੀ ਜੋ ਅ, ਤੁਹਾਨੂੰ ਪਤਾ ਹੀ ਹੈ ਵੀ ਇੱਥੇ ਕਰਨੈਲ ਸਿੰਘ ਈਸੜੂ ਜੀ ਦੀ ਯਾਦ 'ਚ ਇੱਕ ਰਾਜ ਪੱਧਰੀ ਸਮਾਗਮ ਹੁੰਦਾ ਹੈ। ਉਹਦੇ ਅੱਜ ਅਸੀਂ ਸਿਕਿਉਰਿਟੀ ਪੱਖ ਤੋਂ ਅ, ਜਾਇਜ਼ਾ ਲੈਣ ਆਏ ਹਾਂ, ਗਾਰਦਾਂ ਵਗੈਰਾ ਚੈੱਕ ਕਰਨ ਆਏ ਹਾਂ ਤੇ ਹੋਰ ਜੋ ਇੱਥੇ ਫੰਕਸ਼ਨ ਹੋਣਾ ਉਹਦੇ ਸੰਬੰਧੀ ਅ, ਅੱਜ ਏਡੀਸੀ ਸਾਹਿਬ ਵੀ ਆਏ ਹੈ, ਐਸਡੀਐਮ ਸਾਹਿਬ ਵੀ ਆਏ ਹੈ, ਸਾਰੇ ਹੀ ਚੈੱਕ ਕਰਨ ਆਏ ਹਾਂ।
ਅ, ਤਿਆਰੀਆਂ ਕਿਸ ਤਰ੍ਹਾਂ ਚੱਲ ਰਹੀਆਂ ਨੇ?
ਤਿਆਰੀਆਂ ਦੇਖੋ, ਸਿਕਿਉਰਿਟੀ ਪੁਆਇੰਟ ਆਫ View ਨਾਲ ਸਾਡੀ ਗਾਰਡ ਲੱਗੀ ਹੋਈ ਹੈ, ਇੱਥੇ ਵੀ ਲੱਗੀ ਹੋਈ ਹੈ, ਭੁਪਿੰਦਰ ਸਿੰਘ ਦੇ ਅ, ਬੁੱਤ 'ਤੇ ਵੀ ਲੱਗੀ ਹੋਈ ਹੈ।
ਕੀ ਮਾਹੌਲ ਨੇ ਇਲਾਕੇ ਦੇ ਵਿੱਚ?
ਬਿਲਕੁਲ ਪੀਸਫੁਲ ਹੈ ਜੀ।